ਹੋ ਗਿਆ ਦੁੱਖ ਅਸੀਂ ਸਮਝਨੇ ਆ ਆ ਜਿਹੜੀ ਮੁਸੀਬਤਾਂ ਆਉਂਦੀਆਂ ਨੇ ਦੁੱਖ ਕਈ ਰੂਪਾਂ ਚ ਆਉਂਦਾ ਪਰ ਪੀੜ ਇੱਕੋ ਜੀ ਹੁੰਦੀ ਹੈ ਕਈ ਰੂਪ ਨੇ ਬਿਮਾਰੀ ਦੇ ਰੂਪ ਚ ਆਉਂਦਾ ਹੈ ਸੰਤਾਨ ਦੇ ਕਰਕੇ ਆ ਜਾਂਦਾ ਹੈ ਵਿਰੋਧੀਆਂ ਕਰਕੇ ਆ ਜਾਂਦਾ ਹੈ ਕਈ ਵਾਰੀ ਆਪਣੀ ਜ਼ਿੰਦਗੀ ਚ ਕੀਤੇ ਹੋਏ ਮਾੜੇ ਪਾਪ ਕਰਮਾ ਕਰਕੇ ਵੀ ਆ ਜਾਂਦਾ ਹੈ ਗੁਰੂ ਜੀ ਕਹਿੰਦੇ ਦੁੱਖ ਉਂਝ ਮੈਂ ਸਿੱਧੇ ਜਾਂ ਦੁੱਖ ਦੇ ਅਰਥ ਕਰਨਾ ਹੁੰਨਾ ਜਿਹੜੀ ਚੀਜ਼ ਮੇਰੇ ਮਨ ਨੂੰ ਸਬਕਾਰ ਨਾ ਹੋਵੇ ਪਿਆਰੋ ਦੁੱਖ ਏ ਜਿਹੜੀ ਸਬਕਾਰ ਕਰ ਲਾਂ ਉਹ ਸੁੱਖ ਏ ਜਿਹੜਾ ਮੇਰੇ ਲਈ ਦੁੱਖ ਹੈ ਉਹ ਦੂਜੇ ਲਈ ਸੁੱਖ ਹੋ ਸਕਦਾ ਮੈਂ ਬਿਮਾਰ ਖਾਂ ਵੇ ਚਲੋ ਉਦਾਹਰਣ ਦੇ ਰਿਹਾ ਮੈਨੂੰ ਕੋਈ ਤਕਲੀਫ ਆ ਗਈ ਮੈਂ ਦੁੱਖ ਚਾਂ ਜਿਹੜਾ ਮੇਰਾ ਵਿਰੋਧੀ ਹੈ ਉਹ ਰਾਤ ਕੋਸ਼ ਫੋਨ ਕਰਦਾ ਸੁਣਿਆ ਭੁਲਾਣੇ ਬਾਰੇ ਇਹਦਾ ਮਤਲਬ ਕਿ ਮੇਰਾ ਦੁੱਖ ਉਹਦੇ ਵਾਸਤੇ ਸੁਖ ਬਣਿਆ ਹੋਇਆ ਏ ਨਾ ਆਜੀ ਵਿੱਚ ਮੈਂ ਕੀ ਇਸ ਦੁਨੀਆ ਵਿੱਚ ਜਿੰਨੇ ਡਿਪਰੈਸ਼ਨ ਚ ਗਏ ਆ ਨਾ ਅੱਧੇ ਜਿਆਦੇ ਆਪਣੀ ਘਰਾਂ ਕਰਕੇ ਤੇ ਦੂਜਿਆਂ ਦੇ ਸੁੱਖ ਕਰਕੇ ਕਮਲੇ ਹੋ ਗਏ ਆ ਫਿਰ ਰੱਬ ਨੇ ਇਹਨਾਂ ਨੂੰ ਕਿ ਸੁੱਖ ਦੇ ਦਿੱਤਾ ਮੈਂ ਇੱਕ ਵਾਰੀ ਸੁਣਾਇਆ ਸਾਡੇ ਬਜ਼ੁਰਗ ਸੁਣਾਉਂਦੇ ਹੁੰਦੇ ਸਨ ਪਿੰਡੂ ਜੀ ਗੱਲ ਕਿਸੇ ਗਵਾਂਡੀ ਦੀ ਘੋੜੀ ਬਿਮਾਰ ਹੋ ਗਈ ਤੇ ਉਹਨਾਂ ਦਾ ਜਿਹੜੀ ਕੰਧ ਸਾਂਝੀ ਸੀ ਉਹ ਮਾਈ ਅੰਦਰੋਂ ਕੋਈ ਸੀ ਵੀ ਕਿਸੇ ਹੋਰੇ ਘੋੜੀ ਮਰ ਜਾਏ ਚੋਂ ਚੰਗਾ ਹੋਇਆ ਉਹ ਘੜੀ ਪਿੱਛੋਂ ਪੁੱਛੇ ਇਹ ਫਲਾਣਾ ਸਾਂ ਘੋੜੀ ਦਾ ਕੀ ਹਾਲ ਏ ਸਵੇਰੇ ਪੁੱਛਿਆ ਦੁਪਹਿਰੇ ਫਿਰ ਲੋਹੜੇ ਵਾਲੇ ਫਿਰ ਘੋੜੀ ਦਾ ਕੀ ਹਾਲ ਏ ਉਹ ਰਾਤ ਨੂੰ ਸੌਂ ਲੱਗਿਆ ਫਿਰ ਪੁੱਛਦੀ ਘੋੜੀ ਦਾ ਕੀ ਹਾਲ ਏ ਉਹ ਕਹਿੰਦਾ ਬੇਬੇ ਸੌਂ ਜਾ ਆਰਾਮ ਨਾਲ ਸਵੇਰ ਤੱਕ ਮਰ ਜਾਏਗੀ ਤੂੰ ਪੁੱਛਦੀ ਇਸ ਕਰਕੇ ਨੀ ਵੀ ਠੀਕ ਹੋ ਜਾਏ ਤੂੰ ਖੁਸ਼ ਹੋਣਾ ਚਾਹੀ ਇਹ ਸੱਚੀ ਜੇ ਬੰਦੇ ਦੀ ਸਾਇਕੀ ਏ ਪਰ ਮੈਂ ਇੱਕ ਬੇਨਤੀ ਕਰਾਂ ਦੂਜੇ ਦੇ ਦੁੱਖ ਨੂੰ ਕਦੀ ਮਜ਼ਾਕ ਨਾ ਬਣਾਓ ਰੱਬ ਤੁਹਾਡੇ ਦੋ ਘਟਨੇ ਸ਼ੁਰੂ ਕਰ ਦਿੰਦਾ ਇੱਥੇ ਗੁਰੂ ਜੀ ਕਹਿ ਰਹੇ ਆ ਮੈਂ ਸਿੱਧੇ ਅਰਥ ਕੀਤੇ ਹਾਂ ਜੇ ਦੁੱਖ ਤਿੰਨ ਵੀ ਨੇ ਚਾਰ ਵੀ ਨੇ ਸੱਚ ਜੇ ਕਿਸੇ ਬੰਦੇ ਤੇ ਦੋਖਾ ਜਾਏ ਆਤ ਦੇ ਵਿਰੋਧੀ ਤੇ ਵੀ ਆ ਜਾਏ ਹੱਥ ਜੋੜ ਬੇਨਤੀ ਕਦੀ ਮਜ਼ਾਕ ਨਾ ਡਾਇਓ ਰੱਬ ਅਗੇ ਅਰਦਾਸ ਕਰਿਓ ਦਾ ਭਲਾ ਹੋ ਜਾਏ ਸੱਚੀ ਤੌਰ 'ਤੇ ਭਲਾ ਹੋਵੇਗਾ ਬਾਬਾ ਜੀ ਨੇ ਕਿਹਾ ਫਰੀਦਾ ਬੁਲੇ ਦਾ ਬੁਰੇ ਦਾ ਭਲਾ ਕਰ ਗੁੱਸਾ ਮਾਨਾ ਹੰਡਾਏ ਇਹਦਾ ਫਲ ਪਤਾ ਕੀ ਮਿਲਣਾ ਅਗਲੀ ਤੁਕ ਚ ਫਲ ਹੈ ਦੇਹੀ ਰੋਗ ਨ ਲੱਗਈ ਪੱਲੇ ਸਭ ਕੁਝ ਪਾਇ ਇੱਥੇ ਗੁਰੂ ਜੀ ਕਹਿੰਦੇ ਦੁੱਖ ਹਰਤਾ ਹਰਤਾ ਦਾ ਲਫ਼ਜ਼ੀ ਅਰਥ ਇੱਕ ਕੱਟਣ ਵਾਲਾ ਹਰਤਾ ਦਰ ਤੇ ਖਤਮ ਕਰਨ ਵਾਲਾ ਅੱਗੇ ਕਿਹੜਾ ਜੀ ਹਰਿ ਨਾਮ ਪਛਾਨੋ ਪਛਾਨੋ ਦਰ ਤੇ ਜਾਣੋ ਪਛਾਨੋ ਦਰ ਤੇ ਸਮਝੋ ਇਹਦਾ ਸਿੱਧਾ ਭਾਵ ਅਰਤੇ ਖਰੀ ਦੇ ਨਾਮ ਨਾਲ ਸਾਂਝ ਪਾਓ ਸਿਮਰਨ ਕਰੋ ਦੁੱਖ ਹਰਤਾ ਹਰ ਨਾਮ ਪਛਾਨੋ ਦੁੱਖਾਂ ਨੂੰ ਦੂਰ ਕਰਨ ਵਾਲਾ ਦੁੱਖਾਂ ਦਾ ਖਾਤਮਾ ਕਰਨ ਵਾਲਾ ਕੌਣ ਹੈ ਜੀ ਪਰਮਾਤਮਾ ਦਾ ਨਾਮ ਇਸੇ ਕਰਕੇ ਉਹਨੂੰ ਦੁਖ ਭੰਜਨ ਕਿਹਾ ਜਾਂਦਾ ਸੀ ਕਹਿੰਦੇ ਆ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਦੁੱਖ ਰੋਗ ਸੰਤਾਪ ਪੁੱਤਰੇ ਸੁਣੀ ਸੱਚੀ ਬਾਣੀ ਇੱਥੇ ਥੋੜੀ ਜੀ ਬੇਨਤੀ ਹੈ ਹੋਰ ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਖਿਰਦੇ ਦੇ ਨਿਰਮਲ ਆ ਤੁਹ ਜੀ ਨੇ ਪਰ ਉਹ ਕਿਸੇ ਨੂੰ ਸ਼ੇਰ ਨਹੀਂ ਕਰ ਸਕਦੇ ਲੋਕ ਪੱਥਰ ਦਿਲ ਦੇ ਉਹ ਦੱਸਣਾ ਵੀ ਚਾਹਦੇ ਆ ਪਰ ਦੱਸ ਨਹੀਂ ਸਕਦੇ ਤੇ ਖਾਸ ਕਰਕੇ ਖੂਨ ਦੇ ਰਿਸ਼ਤੇ ਤੋਂ ਬੜਾ ਡਰਦੇ ਨੇ ਜਿੰਨਾ ਉਹਨੇ ਛੱਜ ਲਾਣਾ ਇਹਨਾਂ ਕਿਸੇ ਨਹੀਂ ਲਾਣਾ ਇਹ ਛੱਜ ਦਾ ਪਤਾ ਨਹੀਂ ਛੱਜ ਲਾਣਾ ਜੀ ਸ਼ਾਇਦ ਇਥੋਂ ਦੇ ਬੱਚਿਆਂ ਨੂੰ ਨਹੀਂ ਪਤਾ ਉਸ ਦਾ ਛੱਜ ਲਾਣਾ ਦਾ ਮਤਲਬ ਹੁੰਦਾ ਸੀ ਜਦੋਂ ਆਪਾਂ ਕਣਕ ਸਾਰੀ ਇਕੱਠੀ ਕਰ ਲੈਣੀ ਵਿੱਚ ਰੋੜ ਹੋਣੇ ਜਾਂ ਮੁੰਜੀ ਝੋਨਾ ਤੇ ਫਿਰ ਕਹਿੰਦੇ ਸਨ ਹਵਾ ਚੱਲਦੀ ਐ ਜੇ ਛੱਜ ਲਾ ਲੋ ਛੱਜ ਲਾ ਅੰਦਰ ਤੇ ਧੂੜ ਨਿਕਲ ਜਾਏ ਉਹ ਛੱਜ ਲਾ ਅੰਦਰ ਤੇ ਉੱਚਾ ਚੁੱਕਣਾ ਗੁਰੂ ਸਾਹਿਬ ਕਹਿੰਦੇ ਆ ਕਿ ਜੇ ਤੇਰਾ ਦੁੱਖ ਕੋਈ ਨਹੀਂ ਸੁਣਦਾ ਤੂੰ ਇੱਕ ਕੰਮ ਕਰ ਤੂੰ ਆਪਣੇ ਅੰਦਰ ਦਾ ਦੁੱਖ ਨਾ ਗੁਰੂ ਨਾਲ ਸਾਂਝਾ ਕਰਿਆ ਕਰ ਗੁਰੂ ਨਾਲ ਸਾਂਝਾ ਕਰ ਇਹ ਐਸੇ ਨੇ ਇਥੋਂ ਦੇ ਵੀ ਲੋਕਾਂ ਦਾ ਗੁਰੂ ਗ੍ਰੰਥ ਸਾਹਿਬ ਜਿੰਨੇ ਦੁਨੀਆਂ ਚ ਦੁੱਖ ਦੱਸ ਕੇ ਜਾਂਦੇ ਹੋ ਕਦੀ ਗੁਰੂ ਗ੍ਰੰਥ ਸਾਹਿਬ ਨੇ ਦੱਸਿਆ ਵੀ ਭਲਾਣੇ ਬੰਦੇ ਨੂੰ ਦੁੱਖੇ ਇਹਦਾ ਜਿਗਰ ਹੀ ਇੰਨਾ ਵੱਡਾ ਸਾਰਿਆਂ ਦੇ ਦੁੱਖ ਸਮਾ ਲੈਂਦਾ ਤੇ ਆਪਣੇ ਅੰਦਰ ਦੇ ਸੁੱਖ ਨੂੰ ਦੇ ਦਿੰਦਾ ਕੱਲ ਅਸੀਂ ਪੜਿਆ ਸੀ ਗਾਵੀਏ ਸੁਣੀਏ ਮਨ ਰੱਖੀਏ ਭਾਉ ਦੁੱਖ ਪਰ ਹਰ ਸੁਖ ਕਰ ਲੈ ਜਾਏ ਹੁਣ ਦੇਖੋ ਸੁਰਤ ਹੈ ਵੈਗੁਰੂ ਜਦੋਂ ਦੁੱਖ ਆਵੇ ਹੈ ਬੜਾ ਮੌਕਾ ਕਿਉਂਕਿ ਜਿਹੜੀ ਅਰਦਾਸ ਉਸ ਵੇਲੇ ਆਪਾਂ ਕਰ ਸਕਨੇ ਆ ਉਹ ਕਿਸੇ ਨਹੀਂ ਕਰ ਸਕਨੇ ਕਿਉਂਕਿ ਦੁੱਖ ਵਿੱਚ ਵਿਰੋਧੀ ਭੁੱਲ ਗਏ ਜਦੋਂ ਦੁੱਖ ਆਇਆ ਕਾਦੀ ਇਰਖਾ ਰਹੇਗੀ ਦੁੱਖ ਵਿੱਚ ਵਾਸ਼ਨਾ ਭੁੱਲ ਜਾਂਦੀ ਹੈ ਸੱਚੀ ਜੇ ਕਾਮ ਕਰੋ ਤੇ ਜਿਹੜੀ ਵਾਸ਼ਨਾ ਹੈ ਨਾ ਇਹ ਦੁੱਖ ਚ ਭੁੱਲ ਜਾਂਦੀ ਹੈ ਵੈਰੀ ਭੁੱਲ ਜਾਂਦੇ ਨੇ ਦੁੱਖ ਵਿੱਚ ਬੰਦਾ ਕਹਿੰਦਾ ਚਲੋ ਉਹਨਾਂ ਦੀ ਤਰਲਾ ਮਾਰ ਲਓ ਇਹਦਾ ਮਤਲਬ ਹੋ ਗਿਆ ਕਿ ਦੁੱਖ ਨੇ ਸੁਰਤ ਬੜੀ ਨਿਰਮਲ ਕਰ ਦਿੱਤੀ ਨਾ ਵੈਰੀ ਨਾ ਦੁਸ਼ਮਨ ਨਾ ਮਿੱਤਰ ਕੋਈ ਚੇਤੇ ਨਹੀਂ ਉਸ ਵਕਤ ਜਿਹੜੀ ਸੁਰਤ ਨਿਰਮਲ ਹੈ ਨਾ ਉਦੋਂ ਇੰਨੇ ਹੀ ਕਹਿ ਦਿਓ ਕਿ ਨਾ ਗੁਰੂ ਤੇਗ ਬਹਾਦਰ ਮੇਰੇ ਗਰੀਬ ਦੀ ਪਤ ਢੱਕ ਲਈ ਬਸ ਇਹ ਵੀ ਅਰਦਾਸ ਬਣ ਜਾਏ। ਮੈਂ ਤਜਰਬਾ ਦੱਸ ਰਿਹਾ ਜ਼ਿੰਦਗੀ ਦਾ ਗੁਰਮਖੋ ਸੱਚੀ ਜਈ ਗੁਰੂ ਨੂੰ ਦੁੱਖ ਦੱਸ ਅੱਜ ਮੇਰਾ ਖਿਆਲ ਗੁਰੂ ਰਾਮਦਾਸ ਦਾ ਹੁਕਮਨਾਮਾ ਸੀ ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ ਤੂੰ ਸਾਹਿਬ ਗੁਣੀ ਨਿਦਾਨਾ ਦੋਖੇ ਨੂੰ ਦੱਸਨੇ ਆਪਣੇ ਗੁਦੋਖ ਹਰਤਾ ਦੁੱਖਾਂ ਦਾ ਖੰਡਨ ਕਰਨ ਵਾਲਾ ਕੌਣ ਜੀ ਖਰਨਾਮ ਪਛਾਨੋ ਇਹ ਕਿਵੇਂ ਦੋਖ ਦੂਰ ਕਰ ਦੇਗਾ ਮਹਾਰਾਜ ਕਹਿੰਦੇ ਨੇ ਕਰਾਮਾਤ ਵਰਤਾਂਦਾ ਫੇਰੀ ਕਿਵੇਂ ਵਰਤਾਂਦਾ ਇੱਕ ਪਤਾ ਸੀ ਪੜ ਲੈਨੇ ਆ ਤੇ ਆਪ ਸਭ ਨੂੰ ਉਹ ਪਤਾ ਚੇਤੇ ਹੈ ਇਹ ਹੈ ਜਿੱਥੇ ਨਾਮ ਚੇਤੇ ਆ ਜਾਏ ਕਿ ਉਸ ਤੋਂ ਬਾਅਦ ਬਿਮਾਰੀ ਘਟ ਜਾਏਗੀ ਉਸ ਤੋਂ ਬਾਅਦ ਨਹੀਂ ਗੁਰਮਖੋ ਨਾਮ ਵਿੱਚ ਇੰਨੀ ਤਾਕਤ ਹੈ ਦੁੱਖ ਕੱਟ ਵੀ ਦਿੰਦਾ ਤੇ ਦੁੱਖਾਂ ਦਾਣ ਦੀ ਤਾਕਤ ਵੀ ਦੇ ਦਿੰਦਾ ਇੰਨੀ એનર્ਜੀ ਦਿੰਦਾ ਇੱਕ ਖਿੰਨ ਵਿੱਚ ਦਿੰਦਾ ਮਹਾਰਾਜ ਦਾ ਇੱਕ ਬਚਨ ਹੈ ਜਾ ਕੋ ਮੁਸ਼ਕਲ ਆਤ ਬਣੇ ਢੋਈ ਕੋਈ ਨਾ ਦੇ ਕਿਉਂਕਿ ਇਹ ਬੜੇ ਸਰਲ ਸ਼ਬਦ ਜੇ ਅਰਥ ਤੁਹਾਨੂੰ ਇੰਨੇ ਲੋੜ ਨਹੀਂ ਇਹ ਸਮਝ ਪਈ ਜਾਣੀ ਜਿਹਦੇ ਤੇ ਅਤ ਦੀ ਮੁਸੀਬਤ ਪੈ ਜਾਏ ਅਖਰੀ ਅਰਥ ਨਹੀਂ ਮੈਂ ਕਰਾਂਗਾ ਢੋਈ ਦਾ ਅਰਥ ਹੈ ਕੋਈ ਬੰਦਾ ਉਹਨੂੰ ਆਪਣੇ ਘਰ ਵਿੱਚ ਰੱਖਣ ਨੂੰ ਤਿਆਰ ਨਾ ਹੋਵੇ ਜੇ ਫੋਨ ਕਰੋ ਜੀ ਮੇਰੇ ਤੇ ਆ ਮੁਸੀਬਤ ਅੱਛਾ ਅੱਛਾ ਸੌਰੀ ਮੈਂ ਫਲਾਨੀ ਥਾਂ ਚੱਲਿਆ ਵਾਂ ਅੰਦਰੋਂ ਬੇਈਮਾਨ ਹੁੰਦਾ ਭਾਵੇਂ ਘਰ ਰਹਿਣਾ ਹੋਵੇ ਉਹਨੂੰ ਘਰ ਨਹੀਂ ਬੁਲਾਣਾ ਚਾਹੁੰਦਾ ਕੋਈ ਵੀ ਨਾ ਰੱਖੇ ਜਾਕੋ ਮੁਸ਼ਕਲ ਆਤ ਬਣਾ ਢੋਈ ਕੋਈ ਨਾ ਦੇ ਲਾਗੂ ਹੋਏ ਦੁਸ਼ਮਨਾ ਇਦਰ ਤੇ ਜਦੋਂ ਦੁਸ਼ਮਨਾ ਮਲਾ ਕਰੇ ਸਾਖ ਪੇ ਭੱਜ ਖਲੇ ਖੂਨ ਦੇ ਰਿਸ਼ਤੇ ਵੀ ਛੱਡ ਗਏ ਜੀ ਸਭੋ ਭੱਜੈ ਆਸਰਾ ਚੁੱਕੈ ਸਭ ਸਲਾਓ ਕੋਈ ਸਹਾਰਾ ਨਾ ਰਹਿ ਮੇਰਾ ਗੁਰੂ ਅਰਜੁਨ ਦੇਵ ਕਹਿੰਦਾ ਕਬਰਾਈ ਨਾ ਗੁਰੂ ਤੇਗ ਬਹਾਦਰ ਕਹਿੰਦਾ ਕਬਰਾ ਨਾ ਕੀ ਕਰ ਮਹਾਰਾਜ ਕਹਿੰਦੇ ਸਭੋ ਭੱਜੈ ਆਸਰਾ ਚੁੱਕੈ ਸਭ ਅਸਰਾਓ ਚਿਤ ਆਵੇ ਉਸ ਪਾਰ ਬ੍ਰह्म ਲੱਗੇ ਨ ਤਤੀ ਵਾਓ ਇਹ ਬੰਦੇ ਤੈਨੂੰ ਰੱਖ ਦੇ ਤੂੰ ਨਾਮ ਕੋਲ ਚਲਾ ਜਾ ਨਾਮ ਤੈਨੂੰ ਤਤੀ ਖਵਾ ਨਹੀਂ ਲੰਗਨ ਦੇਗਾ ਸਿੱਧਾ ਹੈ ਨ ਦੁਖ ਹਰ ਤਾਰ ਨਾਮ ਪਛਾਨੋ